ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਆ ਗਏ ਆਂ ਪਿੰਡ ਮ੍ਹੱਲੇ ਦੇ ਵਿਚ ਤੇ ਅੱਜ ਤੁਹਾਨੂੰ ਦਿਖਾਉਂਦੇ ਆ ਇੱਥੋਂ ਦਾ ਨਜ਼ਾਰਾ। ਮੀਂਹ ਨੇ ਪਾਣੀ ਦਾ ਕਰਤਾ ਜੱਲਾ ਜੱਲ ਤੇ ਆਹ ਦੇਖੋ ਮੇਰੇ ਵੀਰੋ, ਪਾਣੀ ਕਿਵੇਂ ਆਉਂਦਾ ਵਾ ਫੁੱਲ।
ਆਪਾਂ ਫੜਨ ਲੱਗੇ ਮੱਛੀ।
ਆ ਜਵਾਕ ਤਾਂ ਮੱਛੀਆਂ ਦਾ ਆਨੰਦ ਮਾਣਦੇ ਆ ਤੇ ਇੱਧਰ ਪਾਣੀ ਦਾ ਲੋਕਾਂ ਨਾਲ ਬੁਰਾ ਹਾਲ ਹੋਇਆ ਪਿਆ ਮੇਰੇ ਵੀਰੋ। ਤੁਸੀਂ ਦੇਖ ਸਕਦੇ ਹੋ ਕਿ ਇੱਧਰ ਸੇਮ ਦਾ ਪੁਲ ਇਦੂੰ ਵੀ ਜ਼ਿਆਦੇ ਚੱਲ ਪਿਆ ਕੱਲ੍ਹ ਨਾਲੋਂ, ਕਿ ਪਾਣੀ ਜ਼ਿਆਦੇ ਵਿੱਚ ਹੋਰ ਵੱਧ ਚੁੱਕਿਆ ਵਾ। ਆ ਜਾਓ, ਤੁਹਾਨੂੰ ਦਿਖਾਉਂਦੇ ਆ ਸੇਮ ਵੱਲ ਨੂੰ ਲਿਜਾ ਕੇ। ਆਪਾਂ ਬਾਹਲਾ ਨੇੜੇ ਤਾਂ ਜਾਣਾ ਨਹੀਂ ਕਿਉਂਕਿ ਖਤਰਾ ਵਾ ਪਾਣੀ ਤੋਂ। ਤੇ ਇੱਧਰ ਆ ਵੀਰਾਂ ਦਾ ਘਰ ਦੇ ਵਿੱਚ ਪੂਰਾ ਪਾਣੀ ਫੁੱਲ ਭਰ ਚੁੱਕਿਆ ਵਾ। ਇੱਧਰ ਵੀ ਦੇਖ ਸਕਦੇ ਹੋ ਤੁਸੀਂ। ਹਾਂਜੀ ਵੀਰੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਵੀ ਸਾਹਮਣੇ ਸੇਮ ਦਾ ਪੁਲ ਮੇਰੇ ਵੀਰੋ ਚੱਲ ਰਿਹਾ ਵਾ ਤੇ ਸੜਕ ਤਾਂ ਦੀਂਹਦੀ ਨਹੀਂ ਕਿ ਵੀ ਮੈਂ ਆਪ ਵੀ ਡਰਦਾ ਜਾ ਰਿਹਾ ਅੱਗੇ ਨੂੰ ਕਿ ਇੰਨਾ ਕੁ ਜ਼ਿਆਦਾ ਖਤਰਾ ਵਾ ਕਿ ਆਹ ਪੁਲ ਦਾ ਬਹੁਤ ਹੀ ਬੁਰਾ ਹਾਲ ਹੋ ਗਿਆ ਤੇ ਇਹ ਸੜਕ ਜਮਾਂ ਬਿਲਕੁਲ ਟੁੱਟ ਗਈ ਆ। ਆਹ ਡਰੇਨ ਚੱਲ ਰਹੀ ਆ ਸੇਮ ਫੁੱਲ, ਘੱਟੋ ਘੱਟ 5-5 ਫੁੱਟ ਪਾਣੀ ਚੜ੍ਹ ਚੁੱਕਿਆ ਵਾ। ਤੇ ਆਓ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਸੇਮ ਦੇ ਦੂਸਰੇ ਪੁਲ ਵੱਲ। ਇੱਧਰ ਜਵਾਕਾਂ ਨੂੰ ਤਾਂ ਮੱਛੀਆਂ ਫੜਨ ਦਾ ਤੇ ਲੋਕਾਂ ਨੂੰ ਆਪੋ ਆਪਣੇ ਘਰਾਂ ਦਾ ਫਿਕਰ ਆ। ਆਓ ਤੁਹਾਨੂੰ ਦਿਖਾਈਏ ਸੇਮ ਚੱਲਦੀ, ਦੂਸਰੇ ਪੁਲ ਤੇ ਲੈ ਕੇ ਚੱਲਦੇ ਆਂ ਹੁਣ ਤੁਹਾਨੂੰ। ਤੇ ਆਪੋ ਆਪਣੇ ਘਰਾਂ ਦੇ ਜੋ ਪਿੱਛੇ ਨੇ ਮੇਰੇ ਵੀਰਾਂ ਦੇ, ਪਾਣੀ ਵੜਿਆ ਫਿਰਦਾ ਤੇ ਕੰਧਾਂ ਭੰਨ ਭੰਨ ਕੇ ਦਿਖਾਉਂਦੇ ਆ ਤੁਹਾਨੂੰ ਕਿਵੇਂ ਪਾਣੀ ਕੱਢਿਆ ਵਿਆ। ਤੁਹਾਨੂੰ ਮ੍ਹੱਲੇ ਦੇ ਨਜ਼ਾਰੇ ਦਿਖਾ ਰਹੇ ਆ। ਇਹ ਮ੍ਹੱਲੇ ਦੇ ਲੋਕਾਂ ਦੀ ਜਾਨ ਤੇ ਬਣੀ ਹੋਈ ਆ ਕਿ ਪੰਜਾਬ ਸਰਕਾਰ ਨੂੰ ਇਹ ਹੱਲ ਕਰਨਾ ਚਾਹੀਦਾ ਕਿ ਵੀ ਡਰੇਨ ਜੋ ਕਿ ਡੂੰਘੀ ਕਰਨੀ ਚਾਹੀਦੀ ਆ ਹੋਰ, ਤਾਂ ਕਿ ਵੀ ਡਰੇਨ ਦਾ ਪਾਣੀ ਸੜਕਾਂ ਤੇ ਨਾ ਆਵੇ ਮੀਂਹ ਜ਼ਿਆਦਾ ਪੈਣ ਤੇ। ਤੁਸੀਂ ਦੇਖ ਸਕਦੇ ਹੋ ਕਿ ਨਹਿਰ ਵਾਂਗੂ ਪਾਣੀ ਚੱਲਦਾ। ਪਾਣੀ ਦਾ ਵਹਾਅ ਬਾਹਲਾ ਹੀ ਤੇਜ਼ ਆ ਤੇ ਪਾਣੀ ਫੁੱਲ ਧੱਕੇ ਮਾਰਦਾ।
ਮੋਟਰਸਾਈਕਲ ਵੀ ਮੇਰੇ ਵੀਰੋ ਮਸਾਂ ਹੀ ਲੰਘਦੇ ਆ ਪਾਣੀ ਦੇ ਵਿੱਚ ਦੀ। ਇਹ ਪਾਣੀ ਇੰਨਾ ਕਿ ਜ਼ਿਆਦਾ ਤੇਜ਼ ਹੋ ਗਿਆ ਵਾ, ਪੂਰਾ ਫੁੱਲ ਖਤਰਾ ਬਣ ਗਿਆ। ਬਾਈ ਦੀਆਂ ਕੱਲ੍ਹ ਥੰਮੜੀਆਂ ਥੱਲੇ ਸੀਗੀਆਂ, ਜੋ ਕਿ ਹੁਣ ਦਿਖਣੋਂ ਹਟਦੀਆਂ ਜਾਂਦੀਆਂ। ਲਓ ਜੀ, ਦੇਖੋ ਮੇਰੇ ਵੀਰੋ ਪਾਣੀ ਦਾ ਨਜ਼ਾਰਾ, ਇਹ ਪੂਰਾ ਬੁਰਾ ਹਾਲ ਹੋਇਆ ਪਿਆ। ਹਾਂਜੀ, ਲਓ ਜੀ, ਦੇਖੋ ਕਿੰਨਾ ਪਾਣੀ। ਤੇ ਆਪਾਂ ਤੁਹਾਨੂੰ ਇੱਧਰ ਦੂਸਰੇ ਡਰੇਨ ਦੇ ਪੁਲ ਕੰਨੀ ਲੈ ਕੇ ਆਏ ਆ। ਲਓ ਜੀ, ਦਿਖਾਈਏ ਤੁਹਾਨੂੰ ਪਾਣੀ ਦੇ ਨਜ਼ਾਰੇ। ਨਜ਼ਾਰੇ ਤਾਂ ਕਾਹਦੇ ਮੇਰੇ ਵੀਰੋ, ਜਾਨ ਤੇ ਬਣੀ ਪਈ ਆ ਸਾਡੇ। ਕਿ ਪਿੰਡ ਵਾਲੇ ਵੀਰਾਂ ਦਾ ਇਹੀ ਕਹਿਣਾ ਕਿ ਸਰਕਾਰ ਨੂੰ ਵੱਧ ਤੋਂ ਵੱਧ ਸਹਾਇਤਾ ਕਰਨੀ ਚਾਹੀਦੀ ਹੈ ਇਸ ਪਿੰਡ ਦੀ।
ਉਹ ਪਾਣੀ ਬੜਾ ਤੇਜ਼ ਆ ਤੇ ਪਰੇ ਜਾ ਵੜੋਗੇ, ਰਹਿਣ ਦਿਓ ਜਾਣ ਨੂੰ।
ਉਰੇ ਮੁੜ ਆਉਣਾ।
ਪਰੇ ਬਹਿ ਜਾਓ ਟਿਕ ਕੇ।
ਲਓ ਬਈ ਮੇਰੇ ਵੀਰੋ, ਦੇਖੋ ਕਿ ਪਾਣੀ ਕਿੰਨਾ ਜ਼ਿਆਦਾ ਤੇਜ਼ ਆ ਰਿਹਾ। ਇੱਧਰ ਸਾਰੇ ਖੇਤ ਡੁੱਬ ਚੁੱਕੇ ਆ ਕਿ ਬੁਰਾ ਹਾਲ ਹੋ ਚੁੱਕਿਆ ਵਾ। ਆਹ ਟਰਾਲੀ ਮੇਰੇ ਵੀਰਾਂ ਦੀ ਖੜ੍ਹੀ ਸੀ ਕਿਸੇ ਦੀ ਤੂੜੀ ਦੀ ਭਰੀ ਹੋਈ, ਇਹ ਵੀ ਡੁੱਬ ਗਈ ਆ। ਤੇ ਇੱਧਰ ਕਈਆਂ ਨੇ ਤਾਂ ਘਰਾਂ ਦੇ ਮੂਹਰੇ ਮਿੱਟੀ ਲਾਈ ਆ ਗੇਟਾਂ ਦੇ ਨਾਲ, ਕਿਉਂਕਿ ਘਰ ਫੁੱਲ ਹੋ ਗਏ ਆ। ਤੇ ਆਹ ਵੀ ਦੇਖ ਸਕਦੇ ਹੋ ਤੁਸੀਂ, ਇਹ ਬਹੁਤ ਬੁਰਾ ਹਾਲ ਹੋ ਚੁੱਕਿਆ ਵਾ ਪਿੰਡ ਮ੍ਹੱਲੇ ਦੇ ਵਿੱਚ। ਪੂਰੇ 5 ਤੋਂ 6 ਘੰਟੇ ਕੱਲ੍ਹ ਬਾਰਿਸ਼ ਹੋਈ ਆ ਤੇ ਬੱਦਲ ਅੱਜ ਵੀ ਪੂਰੇ ਫੁੱਲ ਨੇ ਕਿ ਅੱਜ ਵੀ ਬਾਰਿਸ਼ ਹੋਣ ਦੀ ਸੰਭਾਵਨਾ ਪੂਰੀ ਫੁੱਲ ਆ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਮਾੜਾ ਹਾਲ ਹੋ ਗਿਆ। ਆ ਜਾਓ, ਤੁਹਾਨੂੰ ਅੱਗੇ ਨੂੰ ਲੈ ਕੇ ਚੱਲਦੇ ਹਾਂ।